ਕਿ ਅੱਜ 55201 ਨੌਕਰੀਆਂ ਹੋਗੀਆਂ ਜੀ ਅੱਜ ਬੰਨ ਫਿਲਹਾਲ ਕੱਲੇ-ਕੱਲੇ ਦਾ ਡਾਟਾ ਪਿਆ ਸਾਡੇ ਕੋਲੇ ਤੇ ਤੁਹਾਨੂੰ ਬਹੁਤ-ਬਹੁਤ ਵਧਾਈਆਂ ਤੁਸੀਂ ਮਿਹਨਤ ਕੀਤੀ ਆ ਉਹ ਕਹਿੰਦੇ ਆ ਕਿ ਲੜਦੀਆਂ ਫੌਜਾਂ ਹੁੰਦੀਆਂ ਨੇ ਨਾ ਜਰਨੈਲ ਦਾ ਹੁੰਦਾ ਪੜਾਈਆਂ ਤੁਸੀਂ ਕੀਤੀਆਂ ਮਿਹਨਤ ਤੁਸੀਂ ਕੀਤੀ ਆ ਮੇਰੇ ਤੋਂ ਹੀ ਨਾ ਲੱਗੀ ਜਾਂਦਾ। ਸੋ ਤੁਹਾਨੂੰ ਬਹੁਤ-ਬਹੁਤ ਇਸ ਗੱਲ ਦੀਆਂ ਵਧਾਈਆਂ ਕਿ ਤੁਸੀਂ ਪੜ੍ਹੇ ਹੋਰ ਪੜ੍ਹੋ। ਇਹ ਕੋਈ ਪਹਿਲੀ ਜਾਂ ਆਖਰੀ ਨੌਕਰੀ ਨਹੀਂ ਹੈਗੀ। ਹੋਰ ਅੱਗੇ ਜਾਓ। ਪੰਜਾਬ ਦਾ ਨਾਮ ਰੌਸ਼ਨ ਕਰੋ। ਜਿਹੜੀ ਕੁਰਸੀ ਤੇ ਬੈਠ ਗਏ, ਜਿਹੜਾ ਪੈਨ ਤੁਹਾਨੂੰ ਮਿਲ ਗਿਆ। ਉਹ ਕੁਰਸੀ ਤੇ ਪੈਨ ਨਾਲ ਇਨਸਾਫ ਕਰੋ। ਕੋਈ ਪਤਾ ਨਹੀਂ ਕਿ ਕਿਹੜੀ ਦੁਆਬ ਕੀ ਦੇ ਕਿੱਥੇ ਲੱਗ ਜੇ। ਇਸੇ ਦਾ ਕੰਮ ਹੋ ਗਿਆ ਪਤਾ ਨਹੀਂ ਉਹਨੇ ਕਿਹੜੀ ਦੁਆ ਦੇਣੀ ਹੈ ਦਿਲੋਂ ਤੇ ਪਤਾ ਨਹੀਂ ਕਿੱਥੇ ਤੱਕ ਫਿਰ ਤੁਹਾਡੀਆਂ ਤਰੱਕੀਆਂ ਚ ਲੈ ਜਾਣੀਆਂ ਨੇ ਸੋ ਗਰੀਬ ਕੀ ਦੁਆ ਪਰਮਾਤਮਾ ਕੀ ਦਰਗਾ ਸਿੱਧਾ ਰਸਤਾ ਕੋਈ ਬਾਈਪਾਸ ਨਹੀਂ ਹੈਗਾ ਉਹਦੇ ਚ ਤੁਸੀਂ ਦੇਖ ਰਹੇ ਆ ਕਿ ਪੰਜਾਬ ਦੇ ਕੋਨੇ-ਕੋਨੇ ਤੋਂ ਮੁੰਡੇ ਕੁੜੀਆਂ ਆਏ ਨੇ। ਔਰ ਸਰਕਾਰੀ ਨੌਕਰੀ ਪਹਿਲਾਂ ਤਾਂ ਇੱਕ ਸੁਪਨੇ ਹੁੰਦੀ ਸੀ। ਕਿੱਥੇ ਨਹੀਂ ਮਿਲਣੀ। ਆਪਾਂ ਨੂੰ ਕੋਈ ਮੰਤਰੀ ਨਹੀਂ ਜਾਣਦਾ। ਆਪਣੇ ਕੋਲੇ ਪੈਸੇ ਨਹੀਂ ਹੈਗੇ। ਹੁਣ ਸਰਕਾਰੀ ਨੌਕਰੀ ਪੜਾਈ ਤੇ ਬੇਸਤੇ ਮਿਲਦੀ ਹੈ, ਮੈਰਿਟ ਤੇ ਬੇਸਤੇ ਮਿਲਦੀ ਹੈ। ਪੜੋ ਨੰਬਰ ਲਓ। ਤਾਂ ਨੌਕਰੀ ਤੁਹਾਡੇ ਘਰੇ ਆਪ ਆਊਗੀ ਇਹ ਨਹੀਂ ਹੋ ਸਕਦਾ ਕਿ ਤੁਹਾਡੇ ਨੰਬਰ ਜਿਆਦਾ ਆ ਗਏ ਘੱਟ ਨੰਬਰ ਵਾਲਾ ਨੌਕਰੀ ਇਸ ਕਰਕੇ ਲੈ ਗਿਆ ਕਿ ਉਹਦੇ ਬਾਪੂ ਨੂੰ ਕੋਈ ਮੰਤਰੀ ਜਾਣਦਾ ਸੀ ਜਾਂ ਫਿਰ ਉਹਦੇ ਬਾਪੂ ਕੋਲੇ ਪੈਸੇ ਸੀ ਸੋ ਇਸ ਤਰ੍ਹਾਂ ਦਾ ਕਦੇ ਵੀ ਕੁਝ ਨਹੀਂ ਹੋਊਗਾ 55201 ਦੇ ਵਿੱਚੋਂ ਜਾ ਕੇ ਪੁੱਛ ਲਿਓ ਕਿਸੇ ਨੂੰ ਕੋਈ ਕਿਰਪਾ ਦੇਣਾ ਪਿਆ ਕਿਸੇ ਨੂੰ ਕੋਈ ਸ਼ਿਪਾਰਸ਼ ਲਾਉਣੀ ਪਈ ਨਹੀਂ ਸਭ سارے ਅਫਸਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿੰਨੇ ਵੀ ਡਿਪਾਰਟਮੈਂਟ ਨੇ ਅੱਜ ਕਿ ਉਹਨਾਂ ਨੇ ਬਹੁਤ ਕਮਾਲ ਦੀ ਸਿਲੈਕਸ਼ਨ ਕੀਤੀ ਹੈ ਤੇ ਤੁਸੀਂ ਹੁਣ ਪੰਜਾਬ ਸਰਕਾਰ ਦਾ ਹਿੱਸਾ ਹੋ ਪੰਜਾਬ ਸਰਕਾਰ ਦਾ ਪਰਿਵਾਰ ਹਰ ਰੋਜ਼ ਵੱਧਦਾ ਹੈ ਤੇ ਤੁਸੀਂ ਉਹਦੇ ਵਿੱਚ ਆਪਣਾ ਯੋਗਦਾਨ ਪਾਓ ਉਹ ਕਹਿੰਦੇ ਆ ਕਿ ਦੁਨੀਆ ਇੱਕ ਸਟੇਜ ਹੈ ਇੱਥੇ ਹਰੇਕ ਬੰਦਾ ਆਉਂਦਾ ਕਿਸੇ ਦਾ ਰੋਲ ਥੋੜਾ ਜਿਹਾ ਘੱਟ ਹੁੰਦਾ ਕਿਸੇ ਦਾ ਵੱਧ ਹੁੰਦਾ ਪਰ ਆਪਣਾ ਰੋਲ ਜ਼ਰੂਰ ਨਿਵਾ ਕੇ ਜਾਓ ਤਾਂ ਕਿ ਰੋਲ ਇਸ ਤਰੀਕੇ ਨਾਲ ਨਿਭਾਓ ਕਿ ਭਾਵੇਂ 1 ਮਿੰਟ ਦਾ ਰੋਲ ਹੋਵੇ ਯਾਦ ਰੱਖਿਆ ਜਾਵੇ ਸ਼ੋਲੇ ਫਿਲਮ ਦੇ ਵਿੱਚ ਸਿਰਫ ਇੱਕੋ ਹੀ ਡਾਇਲੋਗ ਸੀਗਾ ਇਤਨਾ ਸਨਾਟਾ ਕਿਉਂ ਹੈ ਭਾਈ بس ਉਹੀ ਯਾਦ ਰੱਖਿਆ ਜ਼ਰੂਰੀ ਨਹੀਂ ਕਿ ਤੁਹਾਡੇ ਕੋਲੇ ਸਾਰੀ ਫਿਲਮ ਚ ਡਾਇਲੋਗ ਹੋਣ ਉਹਦਾ ਇੱਕ ਡਾਇਲੋਗ ਵੀ ਤੁਹਾਨੂੰ ਯਾਦਗਾਰੀ ਬਣਾ ਸਕਦਾ ਸੋ ਜਿੰਨਾ ਕੰਮ ਤੁਹਾਡੇ ਕੋਲੇ ਆਉਂਦਾ ਤੁਹਾਡੇ ਅਧਿਕਾਰ ਖੇਤਰ ਚ ਆਉਂਦਾ ਉਹਨਾਂ ਕਰੋ ਨਿਭਾਓ ਲੋਕਲ ਬਾਡੀਜ਼ ਚੋਂ এডਿਕੇਸ਼ਨ ਚੋਂ ਆਪਕਾਰੇ ਚੋਂ ਜਿੱਥੇ-ਜਿੱਥੇ ਮੌਕਾ ਮਿਲਦਾ ਹੈ ਆਪਣੇ ਵੱਲੋਂ ਬੈਸਟ ਕਰੋ कोई पता नहीं कितों केका अ कोई पता नहीं किल ती अगली पौड़ी बन बनजे उस पौड़ी तो अगर पता नहीं किड़ी कि मंजिल मिल जाओ मैं बहुत सियाण नहीं है में। तुम तो बद पढ़े लिखे हो पर मैं इन्ना पता है मे तजरबा काफ़ी है मेरा कि कमन ईमानदारी ना करों काम दृढ़ता ना करोगे ਤਾਮ ਨੂੰ ਜਜ਼ਬੇ ਨਾ ਕਰੋਗੇ ਤਾਂ ਉਹ ਕੰਮ ਜਿਹੜਾ ਕਿਤੇ ਨਾ ਕਿਤੇ ਤੁਹਾਨੂੰ ਸਕੂਨ ਵੀ ਦੇਊਗਾ ਕਿਤੇ ਨਾ ਕਿਤੇ ਤੁਹਾਨੂੰ ਅੱਗੇ ਵਧਣ ਦਾ ਜਜ਼ਬਾ ਵੀ ਦ੍ਰਿੜਤਾ ਵੀ ਦੇਊਗਾ ਵੀ ਮੈਂ ਅੱਗੇ ਜਾਣਾ ਹੋਰ ਅੱਗੇ ਜਾਣਾ ਮੈਂ ਤੁਹਾਡੇ ਸਾਹਮਣੇ ਖੜਾ ਮੇਰਾ ਕੋਈ ਦਾਦਾ ਮੇਰਾ ਕੋਈ ਮਾਮਾ ਮੇਰਾ ਕੋਈ ਚਾਚਾ ਨਾ ਪੋਲਿਟਿਕਸ ਦੇ ਵਿੱਚ ਬਿਲਕੁਲ ਨਹੀਂ। ਅਚਾਨਕ ਜਜ਼ਬਾ ਹੋ ਗਿਆ ਯਾਰ ਕੁਝ ਕਰਨਾ ਦੇਸ਼ ਵਾਸਤੇ। ਪੰਜਾਬ ਵਾਸਤੇ ਕੁਝ ਕਰਨਾ। ਇਹ ਹੀ ਕਿਉਂ ਆਈ ਜਾਂਦੇ ਨੇ ਦੋਨੋਂ? ਸਾਡੇ ਕੋਲ ਆਪਸ਼ਨ ਕਿਉਂ ਨਹੀਂ ਹੈਗੀ? ਪੰਜ ਸਾਲ ਇਹਨਾਂ ਨੂੰ, ਪੰਜ ਸਾਲ ਉਹਨਾਂ ਨੂੰ। ਸੋਚਦੇ ਸੀ ਪੰਜ ਸਾਲਾਂ ਬਾਅਦ ਉਹ ਠੀਕ ਹੋ ਗਏ ਹੋਣਗੇ ਚਲ ਫੇਰ ਦਵਾਰੇ ਉਹਨਾਂ ਨੂੰ ਉਹ ਉਹਨਾਂ ਨੂੰ ਇਹ ਪਤਾ ਲੱਗ ਗਿਆ ਵੀ ਇਹਨਾਂ ਕੋਲੇ ਕੋਈ ਰਾਹੀ ਹੈ ਨਹੀਂ ਵੀ ਬਾਰੀ ਹੋਈ ਆਪਣੀ ਆਉਗੀ ਹੁਣ ਅਸੀਂ ਵੀ ਕਾਗਜ਼ ਭਰਤੇ ਫੇਰ ਤੇ ਸਾਡੇ ਕਾਗਜ਼ਾਂ ਨੂੰ ਲੋਕਾਂ ਨੇ ਪ੍ਰਵਾਨ ਕਰ ਲਿਆ ਤੇ ਹੁਣ ਨਾ ਉਹਨਾਂ ਨੂੰ ਨਾ ਇਹਨਾਂ ਨੂੰ ਹੁਣ ਘੁੰਮਦੇ ਫਿਰਦੇ ਨੇ ਇਹ ਮਟੀਰੀਅਲ ਕਿੱਥੋਂ ਆ ਗਿਆ ਇਹ ਕੌਣ ਆ ਗਿਆ 13 ਤਾਂ ਸਾਡੇ ਚ ਡਾਕਟਰ ਨੇ ਜੀ ਮਟੀਰੀਅਲ ਨਹੀਂ ਹੈਗਾ ਸਾਡੇ ਕੋਲ 13 ਡਾਕਟਰ ਨੇ ਸਾਡੇ ਕੋਲ 7 ਵਕੀਲ ਨੇ ਸਾਡੇ ਕੋਲ ਤੇ ਦੁਪੜੇ ਲਿਖਿਆ ਪਹਿਲਾਂ ਪੰਜਾਬ ਦਾ ਵਿਧਾਨ ਸਭਾ ਦੇ ਵਿੱਚ ਨਹੀਂ ਆਏ ਉਹਨਾਂ ਦੇ ਮੁੰਡੇ ਹੀ ਉਹਦਾ ਭਤੀਜਾ ਉਹਦਾ ਸਾੜਾ ਉਹਦਾ ਜੀਜਾ ਆਹੇ ਚਲੀ ਜਾਂਦਾ ਸੀ ਮਨੇ ਲੋ ਨੰਬਰਦਾਰੀਆਂ ਬਣਾ ਲੀਆਂ ਸੀਗੀਆਂ ਸੋ ਇਸ ਕਰਕੇ ਮੈਂ ਤੁਹਾਨੂੰ ਕਹਿਣਾ ਚਾਹਣਾ ਮੇਨ ਤਾਂ ਟਾਈਮ ਆ ਗਿਆ ਸਕਿੱਲ ਦਾ ਟਾਈਮ ਆ ਗਿਆ ਸਿੱਖੋ ਹੋਰ ਸਿੱਖੋ ਦਿਮਾਗ ਨੂੰ ਜਿੰਨੀ ਰੇਤੀ ਲਾਓਗੇ ਉਹਨਾ ਤਿੱਖਾ ਹੋਊਗਾ ਚੱਕ ਕੇ ਹੋਰ ਉੱਪਰ ਬਣੋ ਯੂਪੀਐਸਸੀ ਦੇ ਸੈਂਟਰ ਖੋਲਾਂਗੇ ਆਈਐਸ ਬਣੋ आईपीएस ਬਣੋ ਵੱਡੇ ਵੱਡੇ ਅਹੁਦਿਆਂ ਤੇ ਬੈਠੋ ਖੁਸ਼ੀ ਹੋਊਗੀ ਪੰਜਾਬ ਦੇ ਕਿੰਨੇ ਆਈਏਐਸ ਕਿੰਨੇ ਹੈ ਮੈਨੂੰ ਬੜੀ ਖੁਸ਼ੀ ਹੈ ਇਸ ਵਾਰ এডਿਕੇਸ਼ਨ ਦੇ ਵਿੱਚ ਬੜੀ ਤਰੱਕੀ ਹੋਈ ਹੈ ਕਿਉਂਕਿ ਸਕੂਲ ਆਪਾਂ ਨੇ ਵਧੀਆ ਬਣਾ ਲਏ 468 ਬੱਚੇ ਨੀਟ ਦਾ ਪੇਪਰ ਕਲੀਅਰ ਕਰਕੇ ਸਰਕਾਰੀ ਸਕੂਲਾਂ ਦੇ 44 ਬੱਚੇ ਜਿਹੜੇ ਐਡਵਾਂਸ ਪੇਪਰ ਕਲੀਅਰ ਕਰ ਗਏ ਜੋ IIT ਜਾਣਗੇ ਜੀ 10 10 20 ਵੀ 50 50 ਲੱਖ ਦੇ ਪੈਕੇਜ ਮਿਲਣਗੇ ਉਹਨਾਂ ਨੂੰ ਸਰਕਾਰੀ ਸਕੂਲਾਂ ਦੇ ਪਹਿਲਾਂ ਸਰਕਾਰੀ ਸਕੂਲ ਕੀ ਸੀਗੇ ਦਲੀਆ ਖਾਣ ਵਾਲੀਆਂ ਬਿਲਡਿੰਗਾਂ ਮਿਡ-ਡੇ ਮੀਲ ਜਦ ਦਲੀਆ ਮਿਲ ਜਾਂਦਾ ਸੀ ਘਰੇ ਕਰੋ ਸਕੂਲ ਸਕੂਲਾਂ ਕਰੇ ਬਸ ਇਹਨਾਂ ਨੇ ਸੋਚਿਆ ਹੀ ਨਹੀਂ ਸਾਡੇ ਜਵਾਬਾਂ ਬਾਰੇ। ਪਸ ਆਸੀਂ ਹਰ ਰੋ ਸੋਚਦੇ ਆਂ ਆ 272 ਨੌਕਰੀਆਂ ਹੋ ਸਕਦਾ ਕਿਸੇ ਮੰਤਰੀ ਨੂੰ ਭੇਜ ਦਿੰਦਾ ਉਹ ਵੀ ਦੇ ਦਿੰਦਾ ਤੁਹਾਨੂੰ। ਮੈਂ ਕਿਉਂ ਆਇਆ? ਮੈਂ ਇਸ ਕਰਕੇ ਆਇਆ ਕਿ ਮੈਨੂੰ ਖੁਸ਼ੀ ਹੈ। ਕਿ ਮੇਰੇ 272 ਮੇਰੇ ਪਰਿਵਾਰ ਚ ਹੋਰ ਵਾਅਦਾ ਹੋ ਰਿਹਾ ਮੈਂ ਆਪ ਜਾਊਂਗਾ। ਨੀਤਾ ਖੰਨੇ ਜੀ ਮੁੱਖ ਮੰਤਰੀ ਸਾਹਿਬ ਛੋਟਾ ਜਿਹਾ ਫੰਕਸ਼ਨ ਹੈ ਤੁਹਾਡੇ ਲੈਵਲ ਦਾ ਨਹੀਂ। ਮੈਂ ਕਹਾਂ ਮੂਰੇ ਮੇਰੇ 50 ਬੰਦੇ ਬਿਠਾ ਦਿਓ ਮੈਨੂੰ ਲੈਵਲ ਲੂਵਲ ਨਹੀਂ ਪਤਾ ਮਨ ਤਾਂ ਇਹ ਪਤਾ ਹੈ ਕਿ ਮੇਰੇ ਸਾਹਮਣੇ ਪੰਜਾਬੀ ਬੈਠੇ ਨੇ ਬਸ ਹਰਾਲ ਮਿਲ ਸਈਆਂ ਪਾਣੀ ਨੂੰ ਗਈਆਂ ਹਰਾਲ ਮਿਲ ਸਈਆਂ ਪਾਣੀ ਨੂੰ ਗਈਆਂ ਕੋਈ ਕੋਈ ਮੁੜ ਪੀ ਭਰ ਕੇ ਜਿੰਨਾ ਭਰ ਕੇ ਸਿਰ ਤੇ ਧਰਿਆ ਉਹ ਪੈਰ ਧਰਨ ਦਾ ਰਖ ਮਤਲਬ ਇਹਦਾ ਇਹ ਹੈ ਕਿ ਕੜਾ ਪਰਨ ਗਿਆ ਤੇ ਜ਼ਿੰਮੇਵਾਰੀ ਵਾਲਾ ਕੜਾ ਪ੍ਰਮਾਤਮਾ ਹਰੇਕ ਦੇ ਸਿਰ ਤੇ ਨਹੀਂ ਪਰਦਾ ਕੋਈ ਕੋਈ ਮੁਰਪੀ ਪਰ ਕੇ ਕਿਸੇ ਕਿਸੇ ਦੇ ਸਿਰ ਤੇ ਕੜਾ ਪਰ ਕੇ ਧਰਿਆ ਔਰ ਜਿੰਨਾ ਪਰ ਕੇ ਸਿਰ ਤੇ ਧਰਿਆ ਉਹ ਪੈਰ ਧਰਨ ਧਰੜ ਕਿਤੇ ਕੜਾ ਡਿਗਣਾ ਪਵੇ ਸੋ ਅੱਜ ਤੁਹਾਡੇ ਤੇ ਜ਼ਿੰਮੇਵਾਰੀ ਦਾ ਕੜਾ ਤੁਹਾਡੇ ਸਿਰ ਤੇ ਪਰਮਾਤਮਾ ਰੱਖਣ ਲੱਗਿਆ ਪੈਰ ਦਾ ਡਰ ਕਿਦਰ ਨੇ ਪੈਣਗੇ ਬਹੁਤ ਤਿਲਕਣ ਰਸਤਾ ਹੈ ਕਹਿੰਦਾ ਮੈਂ ਅੰਨਾ ਮੈਂ ਅੰਨਾ ਤੇ ਤਿਲਕਣ ਰਸਤਾ ਤੇ ਦੇਵੇ ਕੌਣ ਸੰਭਾਲਾ ਤੱਕੇ ਦੇਵਣ ਵਾਲੇ ਬਹੁਤੇ ਇੱਕ ਤੂੰ ਹੱਥ ਪਕੜਨ ਵਾਲਾ ਤੱਕੇ ਦੇਣ ਵਾਲੇ ਬਹੁਤ ਨੇ ਇੱਥੇ ਫੋਨੋਂ ਥੱਲੇ ਲਾਉਣ ਵਾਲੇ ਤੁਹਾਡੀਆਂ ਬੇਇਤੀਆਂ ਕਰਨ ਵਾਲੇ ਤੁਹਾਡੀਆਂ ਸ਼ਿਕਾਇਤਾਂ ਲਾਉਣ ਵਾਲੇ ਬਹੁਤ ਨੇ ਬਸ ਪ੍ਰਮਾਤਮਾ ਨੂੰ ਯਾਦ ਕਰਕੇ ਆਪਣਾ ਕੰਮ ਇਮਾਨਦਾਰਨਾ ਕਰਦੇ ਰਹੋ ਦੁਨੀਆ ਦੀ ਕੋਈ ਤਾਕਤ ਨਹੀਂ ਕਿਸੇ ਮਾਈ ਦੇ ਲਾਲ ਚ ਹਿੰਮਤ ਨਹੀਂ ਕਿ ਤੁਹਾਨੂੰ ਤਰੱਕੀ ਕਰਨ ਤੋਂ ਰੋਪ ਦੇ